ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਆਪਾਂ ਅੱਜ ਤੁਹਾਡੇ ਲਈ ਦੀਵਾਲੀ ਦੀ ਬਚੀਆਂ ਹੋਈਆਂ ਖਿੱਲਾਂ ਦੀ ਬਹੁਤ ਹੀ ਵਧੀਆ ਰੈਸਪੀ ਲੈ ਕੇ ਆਏ ਹਾਂ ਤੇ ਇਹ ਰੈਸਪੀ ਜਿਹੜੀ ਹੈ ਬਹੁਤ ਜਲਦੀ ਬਣ ਜਾਂਦੀ ਆ। ਤੇ ਤੁਸੀਂ ਅਕਸਰ ਦੇਖਿਆ ਹੀ ਹੋਊਗਾ ਆਪਣੇ ਘਰਾਂ ਵਿੱਚ ਹੈ ਨਾ, ਸਾਰੀਆਂ ਚੀਜ਼ਾਂ ਮੁੱਕ ਜਾਂਦੀਆਂ ਨੇ, ਬਸ ਜਿਹੜੀਆਂ ਖਿੱਲਾਂ ਨੇ ਉਹ ਬਚੀਆਂ ਰਹਿ ਜਾਂਦੀਆਂ ਏ। ਖਿੱਲਾਂ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਇਸਤੇਮਾਲ ਕਰੋ, ਬਹੁਤ ਜਲਦੀ ਜਿਹੜੀਆਂ ਇਹ ਖਤਮ ਹੋ ਜਾਂਦੀਆਂ ਨੇ ਤੇ ਨਾਲੇ ਬਹੁਤ ਹੀ ਚਟਪਟੀ ਜਿਹੀ ਰੈਸਪੀ ਜਿਹੜੀ ਬਣ ਕੇ ਤਿਆਰ ਹੁੰਦੀ ਹੈ ਤੇ ਬੱਚੇ ਬਹੁਤ ਜ਼ਿਆਦਾ ਖੁਸ਼ ਹੋ ਕੇ ਖਾਂਦੇ ਆ। ਤੇ ਸਾਡੇ ਘਰ ਦੇ ਵਿੱਚ ਨਾ ਮੈਂ ਤਾਂ ਇਹਨਾਂ ਨੂੰ ਚਾਹ 'ਚ ਪਾ ਕੇ ਖਾ ਲੈਂਦੀ ਹੁੰਦੀ ਹੈ ਤੇ ਬੱਚੇ ਵੀ ਖਾ ਲੈਂਦੇ ਆ, ਪਰ ਬਹੁਤ ਘੱਟ ਖਾਂਦੇ ਆ। ਤੇ ਬੱਚਿਆਂ ਦੇ ਲਈ ਆਪਾਂ ਬਹੁਤ ਹੀ ਵਧੀਆ ਜਿਹੀ ਇੱਕ ਰੈਸਪੀ ਤਿਆਰ ਕਰਾਂਗੇ। ਤੁਸੀਂ ਵੀ ਇਸ ਤਰੀਕੇ ਦੇ ਨਾਲ ਬਣਾ ਕੇ ਜ਼ਰੂਰ ਦੇਖ ਸਕਦੇ ਹੋ। ਚਲੋ ਜੀ, ਹੁਣ ਆਪਾਂ ਰੈਸਪੀ ਨਾ ਇਹ ਬਣਾਉਣੀ ਸਟਾਰਟ ਕਰਦੇ ਹਾਂ। ਤੁਸੀਂ ਨਾ ਇਹਨਾਂ ਨੂੰ ਇੱਕ ਵਾਰ ਚੁਗ ਜ਼ਰੂਰ ਲੈਣਾ ਜੀ। ਇਸ ਤਰ੍ਹਾਂ ਤਰੀਕੇ ਦੇ ਨਾਲ ਨਾ ਜਿਹੜੇ ਇਹ ਤਿੱਖੇ ਤਿੱਖੇ ਜਿਹੇ ਹੁੰਦੇ ਆ ਨਾ, ਇਹ ਬੱਚਿਆਂ ਦੇ ਗਲੇ 'ਚ ਜਾ ਵੱਜਦੇ ਨੇ, ਇਸ ਕਰਕੇ ਇਹਨਾਂ ਨੂੰ ਚੁਗਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਇੱਥੇ ਨਾ ਦੇਖੋ ਜੀ, ਆਪਾਂ ਨੇ ਕੜਾਹੀ ਰੱਖ ਲਈ ਹੈ ਗੈਸ ਦੇ ਉੱਤੇ। ਇਹਦੇ ਵਿੱਚ ਆਪਾਂ ਇੱਕ ਚਮਚ ਪਾਵਾਂਗੇ ਸਰ੍ਹੋਂ ਦਾ ਤੇਲ। ਜ਼ਿਆਦਾ ਤੇਲ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਬਸ ਇੱਕ ਚਮਚ ਦੇ ਗੇੜ ਆਪਾਂ ਇਹਦੇ ਵਿੱਚ ਤੇਲ ਪਾ ਲੈਣਾ ਹੈ। ਤੇਲ ਨੂੰ ਆਪਾਂ ਗਰਮ ਹੋਣ ਦੇਵਾਂਗੇ। ਹਾਂਜੀ, ਇੱਥੇ ਦੇਖੋ ਤੇਲ ਗਰਮ ਹੋ ਚੁੱਕਿਆ ਹੈ। ਇਹਦੇ ਵਿੱਚ ਹੁਣ ਆਪਾਂ ਖਿੱਲਾਂ ਪਾ ਦਾਂਗੇ। ਸੇਕ ਨਾ ਆਪਾਂ ਨੇ ਘੱਟ ਹੀ ਕੀਤਾ ਹੋਇਆ ਹੈ, ਫੁੱਲ ਸੇਕ ਕਰਨ ਦੀ ਜ਼ਰੂਰਤ ਨਹੀਂ ਹੈਗੀ। ਹੁਣ ਆਪਾਂ ਇਹਨਾਂ ਨੂੰ ਨਾ ਸਿਰਫ 2 ਕੁ ਮਿੰਟ ਜਿਹੜਾ ਆ ਭੁੰਨਾਂਗੇ, ਜ਼ਿਆਦਾ ਵੀ ਭੁੰਨਣ ਦੀ ਜ਼ਰੂਰਤ ਨਹੀਂ ਹੈਗੀ। ਬਸ ਇਹ 2 ਕੁ ਮਿੰਟ ਦੇ ਵਿੱਚ ਨਾ ਕ੍ਰਿਸਪੀ ਜਿਹੀਆਂ ਹੋ ਜਾਂਦੀਆਂ ਨੇ ਤੇ ਬਹੁਤ ਵਧੀਆ ਬਣ ਜਾਂਦੀਆਂ ਨੇ। ਤੁਸੀਂ ਚਾਹੋ ਇਹਦੇ ਵਿੱਚ ਹਲਦੀ ਵੀ ਪਾ ਸਕਦੇ ਹੋ। ਤੇ ਆਪਾਂ ਇਹਦੇ ਵਿੱਚ ਹੁਣ ਸਵਾਦ ਅਨੁਸਾਰ ਨਾ ਥੋੜ੍ਹਾ ਜਿਹਾ ਨਮਕ ਪਾ ਲਾਂਗੇ। ਤੁਸੀਂ ਚਾਹੋ ਇਹ 'ਚ ਹਲਦੀ ਪਾ ਸਕਦੇ ਹੋ। ਜਦੋਂ ਆਪਾਂ ਨੇ ਤੇਲ ਪਾਇਆ ਸੀ, ਮਤਲਬ ਕਿ ਜਦੋਂ ਤੇਲ ਗਰਮ ਹੋ ਗਿਆ ਸੀ ਨਾ, ਉਦੋਂ ਹਲਦੀ ਥੋੜ੍ਹੀ ਜਿਹੀ ਭੁੰਨ ਸਕਦੇ ਹੋ, ਫਿਰ ਉਹਦੇ 'ਚ ਬਾਅਦ ਤੁਸੀਂ ਇਹ 'ਚ ਖਿੱਲਾਂ ਪਾ ਸਕਦੇ ਹੋ। ਪਰ ਆਪਾਂ ਹਲਦੀ ਨਹੀਂ ਪਾਈ ਕਿਉਂਕਿ ਸਰ੍ਹੋਂ ਦੇ ਤੇਲ ਵਿੱਚ ਵੈਸੇ ਵੀ ਇਹਨਾਂ ਦਾ ਜਿਹੜਾ ਰੰਗ ਹੈ ਤੁਸੀਂ ਦੇਖ ਸਕਦੇ ਹੋ ਪੀਲਾ ਪੀਲਾ ਜਿਹਾ ਹੋ ਚੁੱਕਿਆ ਹੈ। ਤੇ ਇੱਥੇ ਆਪਾਂ ਸੇਕ ਜਿਹੜਾ ਇੱਥੇ ਜਮਾਂ ਹੀ ਘੱਟ ਕੀਤਾ ਹੋਇਆ ਸੀਗਾ ਤੇ ਆਪਾਂ ਥੋੜ੍ਹਾ ਜਿਹਾ ਫੁੱਲ ਕਰ ਲਾਂਗੇ, ਜ਼ਿਆਦਾ ਨਹੀਂ, ਬਸ ਥੋੜ੍ਹਾ ਜਿਹਾ ਵੱਧ ਕਰ ਲਾਂਗੇ। ਬਸ ਇਹਨੂੰ ਥੋੜ੍ਹਾ ਜਿਹਾ ਕ੍ਰਿਸਪੀ ਜਿਹਾ ਕਰਾਂਗੇ ਜੀ, ਬਹੁਤ ਜਲਦੀ ਕ੍ਰਿਸਪੀ ਹੋ ਜਾਂਦੀਆਂ ਨੇ। ਬੱਚੇ ਨਾ ਇਸ ਜਿਹੜੀ ਰੈਸਪੀ ਨੂੰ ਮੈਂ ਬਣਾਉਣ ਲੱਗੀ ਹਾਂ ਬਹੁਤ ਹੀ ਜ਼ਿਆਦਾ ਖੁਸ਼ ਹੋ ਕੇ ਖਾਂਦੇ ਨੇ ਜੀ। ਤੇ ਖਿੱਲਾਂ ਦਾ ਤੁਹਾਨੂੰ ਪਤਾ ਵੀ ਨਹੀਂ ਲੱਗੂਗਾ, ਇੰਨੀ ਜਲਦੀ ਮੁੱਕ ਜਾਣਗੀਆਂ। ਨਹੀਂ ਅਕਸਰ ਖਿੱਲਾਂ ਜਿਹੜੀਆਂ ਰੁਲੀ ਜਾਂਦੀਆਂ ਨੇ। ਤੇ ਤੁਸੀਂ ਕੀ ਕਰਦੇ ਹੋ ਖਿੱਲਾਂ ਦਾ ਬਚੀਆਂ ਹੋਈਆਂ ਦਾ ਜ਼ਰੂਰ ਦੱਸਿਓ। ਤੇ ਮੈਂ ਤਾਂ ਜੀ ਚਾਹ 'ਚ ਪਾ ਕੇ ਪੀਂਦੀ ਹੁੰਦੀ ਹਾਂ ਤੇ ਬੱਚੇ ਸਾਡੇ ਇਸ ਤਰ੍ਹਾਂ ਦੀਆਂ ਚੀਜ਼ਾਂ ਪਸੰਦ ਕਰਦੇ ਨੇ। ਤੇ ਮੈਂ ਸੋਚਿਆ ਚਲੋ ਅੱਜ ਆਪਾਂ ਨਾ ਰੈਸਪੀ ਵੀ ਤੁਹਾਡੇ ਨਾਲ ਸ਼ੇਅਰ ਕਰ ਹੀ ਦਿੰਦੇ ਹਾਂ। ਖਿੱਲਾਂ ਅਕਸਰ ਆਪਣੇ ਘਰਾਂ ਦੀਵਾਲੀ ਨੂੰ ਜ਼ਿਆਦਾ ਹੀ ਆਉਂਦੀਆਂ ਨੇ, ਹੈ ਨਾ। ਤੇ ਆਪਾਂ ਇਸ ਤਰ੍ਹਾਂ ਉਹਦਾ ਜਿਹੜਾ ਆ ਮਤਲਬ ਕਿ ਜਿਹੜੀ ਰੈਸਪੀ ਆ ਬਣਾ ਕੇ ਆਪਣੇ ਬੱਚਿਆਂ ਨੂੰ ਦੇ ਸਕਦੇ ਹਾਂ। ਹਾਂਜੀ, ਇੱਥੇ ਦੇਖੋ ਜੀ 2 ਮਿੰਟ ਵੀ ਨਹੀਂ ਸੀ ਹੋਏ ਤੇ ਆਪਾਂ ਜਿਹੜਾ ਗੈਸ ਆ ਬੰਦ ਕਰ ਦਿੱਤਾ ਹੈ ਤੇ ਖਿੱਲਾਂ ਹੁਣ ਆਪਾਂ ਕੱਢ ਲਵਾਂਗੇ। ਹਾਂਜੀ, ਇੱਥੇ ਤੁਸੀਂ ਆਵਾਜ਼ ਤੋਂ ਅੰਦਾਜ਼ਾ ਲਗਾ ਸਕਦੇ ਹੋ ਖਿੱਲਾਂ ਜਿਹੜੀਆਂ ਕਿੰਨੀਆਂ ਕ੍ਰਿਸਪੀ ਹੋ ਚੁੱਕੀਆਂ ਨੇ। ਤੇ ਇਹਨੂੰ ਹੁਣ ਆਪਾਂ ਥੋੜ੍ਹਾ ਜਿਹਾ ਠੰਡਾ ਕਰ ਲਾਂਗੇ। ਹਾਂਜੀ, ਖਿੱਲਾਂ ਠੰਡੀਆਂ ਹੋ ਗਈਆਂ ਨੇ ਤੇ ਆਪਾਂ ਇਹਨੂੰ ਡੋਂਗੇ 'ਚ ਕੱਢ ਲਾਂਗੇ।
ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਵੱਡੇ ਸਾਈਜ਼ ਦਾ ਬਰੀਕ ਕੱਟਿਆ ਹੋਇਆ ਟਮਾਟਰ। ਇਹਦੇ ਵਿੱਚੋਂ ਆਪਾਂ ਨੇ ਬੀਜ ਜਿਹੜੇ ਆ ਹਟਾ ਦਿੱਤੇ ਸੀਗੇ ਤੇ ਇਹਨੂੰ ਆਪਾਂ ਨੇ ਇੱਦਾਂ ਪੀਸਸ ਦੇ ਵਿੱਚ ਕੱਟ ਲਿਆ ਸੀ। ਨਾਲ ਹੀ ਆਪਾਂ ਇੱਕ ਪਾ ਦੇਵਾਂਗੇ ਬਰੀਕ ਕੱਟਿਆ ਹੋਇਆ ਪਿਆਜ਼। ਇਹ ਸਾਰੀਆਂ ਚੀਜ਼ਾਂ ਆਪਾਂ ਧੋ ਕੇ ਕੱਟ ਲਈਆਂ ਸੀਗੀਆਂ ਜੀ। ਇਹਦੇ ਵਿੱਚ ਆਪਾਂ ਦੋ ਪਾਵਾਂਗੇ ਜੀ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਜੇਕਰ ਤੁਹਾਡੇ ਬੱਚੇ ਹਰੀ ਮਿਰਚ ਖਾ ਲੈਂਦੇ ਆ ਤਾਂ ਤੁਸੀਂ ਜ਼ਰੂਰ ਪਾ ਲਿਓ, ਨਹੀਂ ਤੁਸੀਂ ਥੋੜ੍ਹੀ ਜਿਹੀ ਲਾਲ ਮਿਰਚ ਵੀ ਇਹਦੇ ਉੱਤੇ ਬਰੂਰ ਸਕਦੇ ਹੋ। ਸਾਡੇ ਬੱਚੇ ਹਰੀ ਮਿਰਚ ਖਾ ਲੈਂਦੇ ਆ, ਇਸ ਕਰਕੇ ਅਸੀਂ ਹਰੀ ਮਿਰਚ ਹੀ ਯੂਜ਼ ਕੀਤੀ ਆ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਚਾਟ ਮਸਾਲਾ। ਚਾਟ ਮਸਾਲਾ ਜੇਕਰ ਤੁਹਾਡੇ ਕੋਲ ਹੈਗਾ ਤੁਸੀਂ ਪਾ ਲਿਓ, ਨਹੀਂ ਤੁਸੀਂ ਸਕਿਪ ਵੀ ਕਰ ਸਕਦੇ ਹੋ। ਇਹਦੇ ਉੱਤੇ ਨਾ ਆਪਾਂ ਅੱਧਾ ਕੁ ਨਿੰਬੂ ਦਾ ਰਸ ਨਿਚੋੜ ਦੇਵਾਂਗੇ ਜੀ। ਥੋੜ੍ਹਾ ਜਿਹਾ ਪਾ ਦਾਂਗੇ ਜੀ ਇਹਦੇ ਉੱਤੇ ਆਪਾਂ ਹਰਾ ਧਨੀਆ। ਤੇ ਹੁਣ ਆਪਾਂ ਢੱਕਣ ਕਰਾਂਗੇ ਜੀ ਬੰਦ ਤੇ ਸਾਰੀਆਂ ਚੀਜ਼ਾਂ ਨੂੰ ਇਸ ਤਰੀਕੇ ਦੇ ਨਾਲ ਆਪਾਂ ਮਿਲਾ ਦਾਂਗੇ। ਹਾਂਜੀ, ਦੇਖੋ ਇੱਥੇ ਆਪਾਂ ਨੇ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਮਿਲਾ ਲਈਆਂ ਚੰਗੀ ਤਰ੍ਹਾਂ ਦੇ ਨਾਲ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਹੁਣ ਬੱਚਿਆਂ ਨੂੰ ਦੇਵਾਂਗੇ ਜੀ ਖਾਣ ਦੇ ਲਈ ਤੇ ਨਾਲੇ ਆਪ ਇਹਨੂੰ ਟੇਸਟ ਕਰਾਂਗੇ। ਬਹੁਤ ਵਧੀਆ ਬਣਦੀ ਹੈ ਜੀ, ਅਸੀਂ ਕਈ ਵਾਰ ਇਹ ਬਣਾ ਚੁੱਕੇ ਆ ਤੇ ਅੱਜ ਸੋਚਿਆ ਚਲੋ ਵੀਡੀਓ ਜਿਹੜੀ ਆ ਤੁਹਾਡੇ ਨਾਲ ਸ਼ੇਅਰ ਕਰ ਦਿੰਨੇ ਆ। ਵੈਸੇ ਤਾਂ ਇਹ ਪਹਿਲਾਂ ਹੀ ਸ਼ੇਅਰ ਕਰ ਦੇਣੀ ਸੀ ਤੇ ਅਸੀਂ ਲੇਟ ਹੋ ਗਏ ਹੈ ਨਾ ਤੁਹਾਡੇ ਨਾਲ ਸ਼ੇਅਰ ਕਰਨ ਦੇ ਵਿੱਚ। ਤੇ ਚਲੋ ਕੋਈ ਨਹੀਂ, ਖਿੱਲਾਂ ਜਿਹੜੀਆਂ ਨੇ ਕਾਫੀ ਦਿਨ ਤੱਕ ਬਚੀਆਂ ਹੀ ਪਈਆਂ ਹੁੰਦੀਆਂ ਨੇ ਘਰ ਦੇ ਵਿੱਚ, ਤੁਸੀਂ ਹੁਣ ਵੀ ਬਣਾ ਸਕਦੇ ਹੋ ਇਹ ਰੈਸਪੀ। ਲਓ ਜੀ, ਆਪਾਂ ਹੁਣ ਦਵਾਂਗੇ ਆਪਣੇ ਬੱਚਿਆਂ ਨੂੰ ਖਾਣ ਦੇ ਲਈ। ਇਹ ਜਿਹੜੀ ਚੀਜ਼ ਆ ਤੁਸੀਂ ਸੁਬਾਹ ਵੀ ਖਾ ਸਕਦੇ ਹੋ ਤੇ ਸ਼ਾਮ ਦੀ ਹਲਕੀ ਫੁਲਕੀ ਜਿਹੀ ਭੁੱਖ ਦੇ ਲਈ ਵੀ ਵਧੀਆ ਹੈ, ਤੁਸੀਂ ਉਦੋਂ ਵੀ ਖਾ ਸਕਦੇ ਹੋ। ਤੇ ਜਿਹੜੀਆਂ ਭੈਣਾਂ weight loss ਕਰਦੀਆਂ ਨੇ ਹੈ ਨਾ, ਉਹ ਵੀ ਇਹਨੂੰ ਲੈ ਸਕਦੀਆਂ ਨੇ ਹਲਕੀ ਫੁਲਕੀ ਭੁੱਖ ਦੇ ਲਈ। ਚਾਟ ਹੋ ਚੁੱਕੀ ਆਪਣੀ ਪੂਰੀ ਤਰ੍ਹਾਂ ਦੇ ਤਿਆਰ ਤੇ ਆਪਾਂ ਨੇ ਆਪਣੇ ਬੱਚਿਆਂ ਨੂੰ ਹੁਣ ਦੇਵਾਂਗੇ ਖਾਣ ਦੇ ਲਈ। ਬਹੁਤ ਵਧੀਆ ਹੈ ਜੀ, ਬਹੁਤ ਹੀ ਜ਼ਿਆਦਾ ਟੇਸਟੀ ਆ। ਤੁਸੀਂ ਵੀ ਕਰੋ ਇੰਜੋਏ। ਕਿਵੇਂ ਦੀ ਲੱਗੀ ਸਾਡੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਣਾ ਜੀ। ਸਾਡੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।